ਸਤਿ ਸ਼੍ਰੀ ਅਕਾਲ ਜੀ, ਸਾਰੇ ਠੀਕ ਹੋਵੋਗੇ? ਵਧੀਆ। ਆਪਣਾ ਪਿੰਡ ਮਾਖਾ ਚਹਿਲਾ ਦੇ ਵਿੱਚ ਢੂਲੇ ਦੀ ਤਿਆਰੀ ਆ ਤੇ ਸਾਰਾ ਕੰਪਲੀਟ ਹੋ ਚੁੱਕਿਆ ਉੱਪਰੋਂ ਤੇ ਆਪਾਂ ਢੂਲਾ ਕਰ ਰਹੇ ਹਾਂ। ਤੇ ਆਪਣੇ YouTube ਨੂੰ ਸਬਸਕ੍ਰਾਈਬ ਕਰਨਾ, ਲਾਈਕ, ਕਮੈਂਟ, ਸ਼ੇਅਰ ਕਰਨਾ। ਸਾਰਿਆਂ ਨੂੰ ਵੀਰ ਭਰਾਵਾਂ ਨੂੰ ਧੰਨਵਾਦ। ਸਾਰੇ ਆਪਣੇ ਪੇਜ ਨੂੰ ਸਬਸਕ੍ਰਾਈਬ ਕਰਨਾ। ਆਪਾਂ ਸਾਰਾ ਦਿਖਾਇਆ ਕਰਾਂਗੇ ਜਿੰਨਾ ਵੀ ਆਪਣਾ ਕੰਮ ਤਿਆਰ ਹੋਇਆ ਕਰੂਗਾ ਜੀ। ਸਾਰਾ ਕੰਪਲੀਟ ਹੋ ਚੁੱਕਾ, ਆਪਣੇ ਢੂਲੇ ਦੀ ਤਿਆਰੀ ਹੈ ਜੀ। ਧੰਨਵਾਦ। ਥੱਲੇ ਗਾਡਰ ਪਏ ਨੇ ਆਪਣੇ ਸਾਰੇ। ਆਪਾਂ ਮਸ਼ੀਨ ਨਾਲ ਉੱਪਰ ਚੜਾਵਾਂਗੇ ਸਾਰਾ ਢੂਲੇ ਦਾ ਸਮਾਨ ਤੇ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਸਮਾਨ ਚੜਾਉਂਦੇ ਢੂਲੇ ਦੀ ਸਾਰੀ। ਸਾਰਾ ਆਪਾਂ ਮਸ਼ੀਨ ਨਾਲ ਚੜਾਵਾਂਗੇ ਢੂਲਾ ਸਾਰਾ ਹੀ। ਇੱਧਰ ਮਸ਼ੀਨ ਲੱਗੀ ਹੋਈ ਹੈ ਸਾਈਡ ਤੇ। ਸਾਰਾ ਉੱਪਰ ਚੜਾਵਾਂਗੇ ਢੂਲਾ ਸਾਰਾ ਹੀ। ਆਪਣੇ YouTube ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ, ਸ਼ੇਅਰ।